ਦੇਖੋ, ਜੋ ਬਹਿਬਲ ਕਲਾਂ ਅਤੇ ਕੋਟਕਪੂਰਾ ਦੇ ਵਿੱਚ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ, ਉਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀ ਤੇ ਇਸ ਕੇਸ ਦੇ ਵਿੱਚ ਜੋ ਅੱਜ ਚਰਨਜੀਤ ਸਿੰਘ, ਜੋ ਉਦੋਂ ਐਸਐਸਪੀ ਮੋਗਾ ਹੁੰਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਭਾਜੀ ਬਾਂਹ ਨਾ ਕਰੋ ਵਿੱਚ।
ਇਹ ਗ੍ਰਿਫਤਾਰੀ ਅੱਜ ਸਵੇਰੇ ਸਵੇਰੇ ਕੀਤੀ ਗਈ ਹੈ।
ਸਰ, ਨਾਮ ਕਲੀਅਰ ਹੈ, charanjit sharma ਜਾਂ ਚਰਨਜੀਤ ਸਿੰਘ?
ਔਰ ਚਰਨਜੀਤ ਸਿੰਘ, ਇਹਨਾਂ ਦੀ ਗ੍ਰਿਫਤਾਰੀ ਅੱਜ ਸਵੇਰੇ ਕੀਤੀ ਗਈ ਹੈ ਅਤੇ ਇਹ ਬਹਿਬਲ ਕਲਾਂ ਵਾਲੇ ਕੇਸ ਦੇ ਵਿੱਚ ਨਾਮਜ਼ਦ ਅਭਿਯੁਕਤ ਸੀਗੇ। ਇਹਨਾਂ ਦੇ ਖਿਲਾਫ ਆਲਰੇਡੀ ਮਤਲਬ ਸਫਾ ਮਿਸਲ ਤੇ ਸਬੂਤ ਆ ਗਿਆ ਸੀ। ਫਿਰ ਵੀ ਸਾਡੀ ਇਹ ਕੋਸ਼ਿਸ਼ ਸੀਗੀ ਕਿ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਆਪਣਾ ਪੱਖ ਰੱਖਣ ਦਾ।
ਭਾਜੀ ਬਾਂਹ।
29 ਤਰੀਕ ਵਾਸਤੇ ਨੋਟਿਸ ਇਹਨਾਂ ਨੂੰ ਇਸ਼ੂ ਕਰ ਦਿੱਤਾ ਗਿਆ ਸੀ, ਲੇਕਿਨ ਉਹ ਨੋਟਿਸ ਤਾਮੀਲ ਨਹੀਂ ਹੋਇਆ ਸੀ ਕਿਉਂਕਿ ਇਹ ਆਊਟ ਆਫ ਰੀਚ ਸੀਗੇ, ਸੱਜੇ ਖੱਬੇ ਹੋ ਗਏ ਸੀ। ਤੇ ਜਦੋਂ ਸਾਡੇ ਕੋਲ ਪੁਖਤਾ ਇਨਫੋਰਮੇਸ਼ਨ ਆ ਗਈ ਕਿ ਇਹ ਮਤਲਬ 29 ਤਰੀਕ ਨੂੰ ਪੁਲਿਸ ਦੇ ਸਾਹਮਣੇ, ਐਸਆਈਟੀ ਦੇ ਸਾਹਮਣੇ ਨਹੀਂ ਪੇਸ਼ ਹੋਣਗੇ ਅਤੇ ਇਹਨਾਂ ਨੇ ਮਤਲਬ ਵਿਦੇਸ਼ ਜਾਣ ਵਾਸਤੇ ਟਿਕਟ ਵਗੈਰਾ ਲੈਣ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ ਸੀ। ਇਹ ਵੀ ਪਤਾ ਲੱਗਿਆ ਕਿ ਕੈਨੇਡਾ, ਅਮਰੀਕਾ ਅਤੇ ਇੰਗਲੈਂਡ ਦਾ ਵੀਜ਼ਾ ਇਹਨਾਂ ਦੇ ਕੋਲ ਆਲਰੇਡੀ ਹੈ, ਤਾਂ ਇਹਨਾਂ ਨੂੰ ਮਤਲਬ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਕਰਕੇ ਅੱਜ ਸਵੇਰੇ ਸਵੇਰੇ ਇਹ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ ਗਈ ਤੇ ਗ੍ਰਿਫਤਾਰੀ ਵਾਸਤੇ ਠੋਸ ਸਬੂਤ ਸਫਾ ਮਿਸਲ ਤੇ ਹੈ ਇਹਨਾਂ ਦੇ ਖਿਲਾਫ।
ਸਰ, ਕੀ ਸਬੂਤ ਨੇ, ਕੀ ਕੀ ਭੂਮਿਕਾ ਕੀ ਸੀਗੀ ਚਰਨਜੀਤ?
ਜੋ ਸਬੂਤ ਹੈ, ਜੋ ਭੂਮਿਕਾ ਹੈ, ਉਹ ਕੇਸ ਫਾਈਲ ਦੇ ਉੱਤੇ ਹੈ, ਉਹ ਅਸੀਂ ਅਦਾਲਤ ਦੇ ਵਿੱਚ ਦੇ ਦੇਵਾਂਗੇ। ਅਦਾਲਤ ਦੇ ਵਿੱਚ ਜਦੋਂ ਫਾਈਨਲ ਰਿਪੋਰਟ ਦੇ ਦਿੱਤੀ ਜਾਵੇਗੀ, ਉਹ ਫਿਰ ਸਾਰਿਆਂ ਦੇ ਸਾਹਮਣੇ ਓਪਨ ਕਰ ਦਿੱਤੀ ਜਾਵੇਗੀ।
ਇਨੀਸ਼ੀਅਲ ਪੁੱਛਗਿੱਛ ਦੌਰਾਨ ਕੋਈ ਇਹਨਾਂ ਨੇ ਐਕਸੈਪਟ ਕੀਤਾ?
ਇਨੀਸ਼ੀਅਲ ਪੁੱਛਗਿੱਛ ਦੇ ਦੌਰਾਨ ਕਾਫੀ, ਦੇਖੋ, ਮਤਲਬ ਪੁੱਛਗਿੱਛ ਹਲੇ ਚੱਲ ਰਹੀ ਹੈ ਕਿਉਂਕਿ ਅੱਜ ਸਵੇਰੇ ਹੀ ਗ੍ਰਿਫਤਾਰੀ ਹੋਈ ਹੈ ਤੇ ਅੱਜ ਜੋ ਪੁੱਛਗਿੱਛ ਹੋਈ ਹੈ ਉਸ ਦਾ ਮਤਲਬ ਮਜ਼ਮੂਨ ਮੈਂ ਨਹੀਂ ਦੱਸ ਸਕਦਾ ਹਾਂ, ਕਿਉਂਕਿ ਇਹ ਆਉਣ ਵਾਲੇ ਸਮਾਂ ਦੇ ਵਿੱਚ ਜੋ ਗੱਲ ਦੱਸਣੀ ਹੋਗੀ ਉਹ ਤੁਹਾਡੇ ਨਾਲ ਅਸੀਂ ਜ਼ਰੂਰ ਦੱਸਾਂਗੇ, ਲੇਕਿਨ ਜੋ ਐਵੀਡੈਂਸ ਹੈ ਉਹ ਅਸੀਂ ਕੋਰਟ ਦੇ ਵਿੱਚ ਦੇ ਸਾਹਮਣੇ ਰੱਖਾਂਗੇ।
ਸਰ, ਜਿਹੜੇ ਐਸਐਚਓ ਸੀਗੇ ਨਾਲ ਜੀ ਇਹਨਾਂ ਦੇ, ਜੀ ਐਸਐਚਓ ਸੀਗਾ ਜੀ, ਜਿਹੜੇ ਹੋਰ ਜਿਹੜੀ।
ਸਰ, ਜਾਂ ਹੋਰ ਜਿਹੜੇ ਸੀ ਜਿਹੜੇ ਨਾਮਜ਼ਦ ਸੀ, ਉਹਨਾਂ ਦਾ ਕੀ ਹੋਇਆ?
ਦੇਖੋ, ਜਿਸ ਜਿਸ ਵਿਅਕਤੀ ਦਾ ਜੋ ਜੋ ਰੋਲ ਹੋਗਾ ਉਸ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ। ਇਹ ਐਸਆਈਟੀ ਨੇ ਡਿਸਾਈਡ ਕਰਨਾ ਹੈ ਕਿ ਜੋ ਫੈਕਟਸ ਸਾਹਮਣੇ ਆਉਣਗੇ ਅਤੇ ਉਸ ਦੇ ਹਿਸਾਬ ਦੇ ਨਾਲ ਜੋ ਜੋ ਚੀਜ਼ ਜਿਸ ਜਿਸ ਵਿਅਕਤੀ ਦੇ ਖਿਲਾਫ ਜੋ ਸਬੂਤ ਹੋਗਾ ਉਸ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਸਰ, ਪੇਸ਼ ਕਦੋਂ ਕਰਨਾ ਇਹਨਾਂ ਨੂੰ?
ਸਰ, ਸੁਮੇਧ ਸੈਣੀ ਬਾਰੇ ਦੀ ਕੁਐਸਚਨਿੰਗ।
ਉਹ ਤੁਹਾਨੂੰ ਦੱਸ ਦੇਵਾਂਗੇ ਜੀ, ਤੁਹਾਨੂੰ ਦੱਸ ਦੇਵਾਂਗੇ।
ਸਰ, ਜਿਵੇਂ ਮੀਡੀਆ ਰਿਪੋਰਟ ਆਈਆਂ ਕਿ ਉਹ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸ਼ਰਮਾ ਜੀ ਵੱਲੋਂ ਭੱਜਣ ਦੀ
ਹਾਂਜੀ,
ਭੱਜਣ ਦੀ ਕੋਸ਼ਿਸ਼।
ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ।
ਭੱਜਣ ਦੀ ਕੋਸ਼ਿਸ਼ ਅੱਜ ਵੀ, ਹਾਂ, ਜਦੋਂ ਪੁਲਿਸ ਨੇ ਘੇਰਾ ਪਾ ਲਿਆ ਉਦੋਂ ਵੀ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਦਾ ਘੇਰਾ ਮਤਲਬ ਕਾਫੀ ਮਤਲਬ ਤਰੀਕੇ ਦੇ ਨਾਲ ਲਗਾਇਆ ਗਿਆ ਸੀ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਇਸ ਕਰਕੇ ਉਹ ਭੱਜਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹਾਂ, ਕੰਧ ਟੱਪ।
ਸਰ, ਗ੍ਰਿਫਤਾਰ
ਸਰ, ਗ੍ਰਿਫਤਾਰੀ ਕਿਸ ਜਗ੍ਹਾ ਤੋਂ ਕੀਤੀ ਗਈ ਹੈ ਜੀ?
ਹੁਸ਼ਿਆਰਪੁਰ ਤੋਂ ਕੀਤੀ।
ਸਰ, ਕੋਰਟ 'ਚ ਕਦੋਂ ਪੇਸ਼ ਕੀਤਾ ਜਾ ਰਿਹਾ?
ਜੀ?
ਕੋਰਟ 'ਚ ਕਦੋਂ ਪੇਸ਼ ਕੀਤਾ ਜਾ ਰਿਹਾ?
ਉਹ ਤੁਹਾਨੂੰ ਦੱਸ ਦੇਵਾਂਗੇ ਜੀ।
ਠੀਕ।
ਸਰ, ਜੋ ਇਹ ਕਿਆਸ ਲਗਾਇਆ ਜਾਏ ਕਿ ਸਰਕਾਰ ਦੇ ਕਹਿਣ ਤੇ ਗੋਲੀ ਚਲਾਈ ਗਈ ਸੀ, ਉਹਦੇ ਬਾਰੇ ਕੋਈ ਦੱਸਿਓ।
ਦੇਖੋ ਜੀ, ਅਸੀਂ ਕਾਨੂੰਨ ਦੇ ਤਹਿਤ ਕੰਮ ਕਰਦੇ ਹਾਂ। ਇਸ ਕਰਕੇ ਅਸੀਂ ਇਸ ਤਰ੍ਹਾਂ ਦਾ ਕੋਈ ਵੀ ਸਟੇਟਮੈਂਟ ਨਹੀਂ ਦੇ ਸਕਦੇ। ਅਸੀਂ ਜੋ ਵੀ ਸਬੂਤ ਸਾਡੇ ਕੇਸ ਫਾਈਲ ਦੇ ਉੱਤੇ ਹੈ, ਉਸ ਦੇ ਹਿਸਾਬ ਦੇ ਨਾਲ ਗੱਲ ਕਰਾਂਗੇ, ਕਾਨੂੰਨੀ ਗੱਲ ਕਰਾਂਗੇ। ਕੋਈ ਕਿਆਸ, ਪਬਲਿਕ ਦਾ ਕੋਈ ਵੀ ਵਿਅਕਤੀ ਜੋ ਆਪਣੀ ਮਰਜ਼ੀ ਦੇ ਨਾਲ ਕੋਈ ਚੀਜ਼ ਕਰ ਰਿਹਾ ਹੈ, ਉਸ ਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ। ਸਾਡੇ ਸਾਹਮਣੇ ਜੋ ਐਵੀਡੈਂਸ ਆਇਆ ਹੈ, ਜੋ ਬਿਆਨ ਆਏ ਨੇ ਤੇ ਜੋ ਬਾਕੀ ਵੀ ਸਰਕਮਸਟੈਂਸ਼ੀਅਲ ਐਵੀਡੈਂਸ ਨੇ, ਅਸੀਂ ਉਹਨਾਂ ਐਵੀਡੈਂਸ ਦੇ ਆਧਾਰ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਖਿਲਾਫ ਕਿਸ ਧਾਰਾ ਹੇਠ ਹੈ ਮੁਕੱਦਮਾ ਦਰਜ?
ਇਹ ਜੋ ਮੁਕੱਦਮਾ ਹੈ, ਜਿਸ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਉਹ 302 ਦਾ ਕੇਸ ਹੈ। ਬਹਿਬਲ ਕਲਾਂ 2015 ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ ਸੀ।
ਕਿਹੜੇ ਥਾਣੇ 'ਚ ਸਰ ਇਹ?
ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ ਗਈ।
ਸਰ, ਕੋਟਕਪੂਰਾ ਥਾਣੇ ਜਾਂ ਬਾਜਾਖਾਨਾ ਥਾਣੇ ਦੇ ਵਿੱਚ ਸੀਗਾ ਇਹ?
ਇਹ ਥਾਣਾ ਬਾਜਾਖਾਨਾ ਦਾ ਹੈ।
ਬਾਜਾਖਾਨਾ, ਠੀਕ।
ਹਿੰਦੀ ਵਿੱਚ।
ਹੁਣ ਤੱਕ ਜਾਂਚ ਹੋਈ ਹੈ।
ਹਿੰਦੀ।
Sir, please sir, sir.
Hindi sir.
Sir, ਹੁਣ ਤੱਕ ਜੋ ਜਾਂਚ ਹੋਈ ਹੈ, ਉਹਦੇ ਸਾਹਮਣੇ ਆਇਆ ਕਿ ਸਰ ਕਿਹਦੇ ਕਹਿਣ ਤੇ ਗੋਲੀ ਚਲਾਈ ਗਈ ਸੀ?
सुमित भैया, सर, थोड़ा इधर आ जाओ प्लीज।
अब एक एपिसोड हो गया तो 10।
हिंदी सर, हिंदी। सर, हिंदी में करा।
सर, पहले ये बताएं किसके कहने पर गोली चली थी, जो सवाल है।
ये अभी नहीं बताएंगे। ये तो अदालत के लिए भी कुछ रखेंगे ना हम।
सर, साहब से हिंदी में बोल
सर, आप हिंदी में बोल दीजिए।
हिंदी में सर।
सवाल कीजिए सर।
ਐਸਐਚਓ ਦੀ ਛਾਪੇਮਾਰੀ ਕੀਤੀ ਗਈ ਛਾਪੇਮਾਰੀ, ਉਹਦੇ ਬਾਰੇ ਦੱਸ ਦਿਓ ਜੀ।
ਐਸਐਚਓ के घर में भी ये छापेमारी
ਸਰ, ਐਸਐਚਓ ਦੀ
देखिए, जो बहबल कलां और कोटकपूरा में फायरिंग हुई थी 2015 अक्टूबर महीने में, उस संबंध में एसआईटी की तरफ से चरणजीत सिंह, उस समय के एसएसपी मोगा को आज गिरफ्तार किया गया है। इनके बारे में इनसे संबंधित केस फाइल के ऊपर सफिशिएंट एविडेंस आ चुका है और इनको नोटिस जारी किया गया था 29 तारीख को पेश होने के लिए, लेकिन वो नोटिस सर्व नहीं हो पा रहा था क्योंकि ये अवेलेबल नहीं थे और ये पता चला कि ये दाएं बाएं हो गए हैं और ये पेश नहीं होंगे और इनका वीज़ा लगा हुआ है, ये बाहर जा सकते हैं और ये टिकट वगैरह लेने का प्रयास कर रहे थे। इस बारे में पुलिस के पास पुख्ता जानकारी जब मिली तो इनकी गिरफ्तारी के लिए मतलब हमने प्रयास किए और सोर्स लगा करके इनके बारे में पता किया गया और आज सुबह सुबह इनको अर्ली मॉर्निंग गिरफ्तार किया गया है होशियारपुर से और बाकी तफ्तीश चल रही है, इन्वेस्टिगेशन चल रहा है। आने वाले समय में जो भी डेवलपमेंट होगा, आपको हम बताते हैं।
सर, जब गिरफ्तार किया गया, भागने की कोशिश की इन्होंने?
गिरफ्तारी जब करने के लिए घेरा डाल दिया गया, उस समय इन्होंने भागने की कोशिश की और इनकी कोशिश यही थी कि ये भाग जाएं, लेकिन पुलिस का घेरा मजबूत था, इसलिए मतलब ये भागने में नाकामयाब रहे। पुलिस ने इनको गिरफ्तार किया।
ਕੁੰਵਰ ਸਾਹਿਬ,
फिलहाल इनको बहबल कलां गोलीकांड में 302 के केस में गिरफ्तार किया गया।
सर, इसमें एक सवाल है कि एसएसपी जे मोगा के थे, बहबल कलां फरीदकोट में था, तो इनकी वहाँ क्या भूमिका थी या क्यों, किस लिए गए थे ये?
देखिए, इनकी जो भूमिका थी वो जांच का विषय है और जांच में बहुत सारी चीज़ें आ चुकी हैं और बहुत सारी चीज़ें आनी बाकी हैं। तो और वहाँ गए थे, वहाँ पर मतलब इनकी प्रेजेंस थी और केस फाइल पर जो स्टेटमेंट्स आए हैं और दूसरे जो एविडेंस हैं, उसके आधार पर इनकी गिरफ्तारी के लिए सबूत हमारे
एज पर लॉ गए थे सर, एज पर लॉ गए थे?
ये सारा चीज़ हम बाद में बताएंगे आपको।
सर, और कहाँ कहाँ छापेमारी की जा रही है?
देखिए, जो आपको जो भी गिरफ्तारी हो जाएगी, उसके बारे में आपको हम बताते रहेंगे।
ਸਰ, ਕਿਹੜੇ ਕੋਰਟ 'ਚ ਪੇਸ਼ ਕੀਤੇ ਜਾ ਕਿਹੜੇ ਕੋਰਟ ਵਿੱਚ, ਫਰੀਦਕੋਟ ਪੇਸ਼ ਕੀਤਾ?
जी? वो सारा कुछ हम आपको बाद में बताएंगे।